ਰੋਮਾਣਾ ਸਾਹਿਬ, ਸਾਰੇ ਹੀ ਸਰੋਤਿਆਂ ਨੂੰ ਬਹੁਤ ਹੀ ਸਨੇਹ ਔਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ।
ਗ੍ਰਨੇਡ ਅਟੈਕ ਦੀਆਂ ਖਬਰਾਂ ਸੁਣ ਰਹੇ ਹਾਂ, ਕਿੱਥੇ ਗ੍ਰਨੇਡ ਅਟੈਕ ਹੋ ਗਿਆ ਜੀ? ਬਚਾਅ ਰਹਿ ਗਿਆ ਕਿ ਕੋਈ ਜਾਨੀ ਨੁਕਸਾਨ ਹੋਇਆ?
ਰੋਮਾਣਾ ਸਾਹਿਬ, ਨਹੀਂ, ਜਿਵੇਂ ਪਹਿਲਾਂ ਲਗਾਤਾਰ ਦਸ ਬਾਰਾਂ ਗ੍ਰਨੇਡ ਅਟੈਕ ਵੱਖ-ਵੱਖ ਸਮਿਆਂ ਤੇ ਪਿਛਲੇ ਦੋ ਤਿੰਨ ਮਹੀਨਿਆਂ 'ਚ ਹੋਏ ਆ, ਉਸੇ ਤਰੀਕੇ ਦੇ ਦੋ ਗ੍ਰਨੇਡ ਅਟੈਕ ਲਗਾਤਾਰ ਦੋ ਦਿਨ ਦੇਖਣ ਨੂੰ ਸਾਹਮਣੇ ਆਏ। ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਮੰਦਿਰ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਗ੍ਰਨੇਡ ਸੁੱਟਿਆ ਜਾਂਦਾ। ਅਗਲੇ ਦਿਨ ਜਲੰਧਰ ਨਾਲ ਸੰਬੰਧਿਤ ਇੱਕ social media influencer, social media YouTuber ਇੱਕ ਉਸ ਵਿਅਕਤੀ ਦੇ ਘਰ ਦੇ ਉੱਤੇ ਸੁੱਟਿਆ ਜਾਂਦਾ ਔਰ ਇਹ 'ਚ ਦੱਸਿਆ ਜਾਂਦਾ ਕਿ ਕਿਸੇ ਪਾਕਿਸਤਾਨ ਦੇ ਗੈਂਗਸਟਰ ਸ਼ਹਿਜ਼ਾਦ ਭੱਟੀ ਜਾਂ ਕੋਈ ਹੋਰ ਨਾਮ ਲੈਂਦੇ ਨੇ ਉਸਦਾ, ਉਸ ਦੀ ਇਨਵੋਲਵਮੈਂਟ ਆ। ਆਪਸ ਦੇ ਵਿੱਚ ਸੋਸ਼ਲ ਮੀਡੀਆ ਤੇ ਉਹਨਾਂ ਦੀ ਤੂ ਤੂ ਮੈਂ ਮੈਂ ਵੀ ਹੋਈ ਸੀ ਇਸ ਤੋਂ ਪਹਿਲਾਂ। ਪਰ ਮਸਲਾ ਇਹੀ ਹੈ ਕਿ ਇਹ ਛੋਟੇ ਛੋਟੇ ਗ੍ਰਨੇਡ ਅਟੈਕ ਜਿਹੜੇ ਨੇ, ਇਹ ਰੁਕਣ ਦਾ ਨਾਮ ਨਹੀਂ ਲੈ ਰਹੇ। ਔਰ ਹਾਲਾਂਕਿ ਜਿਵੇਂ ਕਿ ਐਕਸਪੈਕਟਡ ਸੀ, ਦੋ ਦਿਨ ਬਾਅਦ ਹੀ ਇੱਕ ਐਨਕਾਊਂਟਰ ਹੁੰਦਾ ਜਿਸ ਦੇ ਵਿੱਚ ਇੱਕ ਵਿਅਕਤੀ ਗੁਰਸਿਦਕ ਸਿੰਘ ਨਾਮ ਦਾ ਵਿਅਕਤੀ ਜਿਹੜਾ ਉਸ ਦਾ ਐਨਕਾਊਂਟਰ ਕਰਕੇ ਮਾਰ ਦਿੱਤਾ ਜਾਂਦਾ ਔਰ ਕਿਹਾ ਜਾ ਰਿਹਾ ਕਿ ਇਹ ਅੰਮ੍ਰਿਤਸਰ ਬੰਬ ਬਲਾਸਟ ਦੇ ਵਿੱਚ ਇਸ ਬੰਦੇ ਦੀ ਇਨਵੋਲਵਮੈਂਟ ਸੀ। ਹਿਸਟਰੀ ਸ਼ੀਟਰ ਸੀ, ਕੁਝ ਸਮਾਂ ਪਹਿਲਾਂ ਹੀ ਇਹ ਜੇਲ੍ਹ ਚੋਂ ਬਾਹਰ ਆਇਆ ਸੀ ਜ਼ਮਾਨਤ ਦੇ ਉੱਤੇ। ਔਰ ਲਗਾਤਾਰ ਇਹ ਜਿਹੜੇ ਹਮਲੇ ਨੇ, ਇਹਨਾਂ ਨੂੰ ਹੁਣ ਇੰਟੈਲੀਜੈਂਸ ਫੇਲੀਅਰ ਮੰਨੀਏ ਜਾਂ ਇਹ ਹਮਲੇ ਹੋਣ ਤੋਂ ਕੁਝ ਘੰਟਿਆਂ ਬਾਅਦ ਜਾਂ ਇੱਕ ਅੱਧੇ ਦਿਨ ਬਾਅਦ ਹੀ ਉਹਨਾਂ ਅਕਿਊਜ਼ਡ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਜਾਣਾ, ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਜਾਣਾ, ਇਸ ਨੂੰ ਹੁਣ ਪੁਲਿਸ ਦੀ ਕਾਬਲੀਅਤ ਮੰਨੀਏ, ਇਹ ਬਹੁਤ ਵੱਡਾ ਸਵਾਲ ਹੈ।
ਜੀ ਮੈਂ ਸਰੋਤਿਆਂ ਨੂੰ ਦੱਸ ਦਿਆਂ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਹ ਜਿਹੜਾ ਗਰੇਵਾਲ ਸਾਹਿਬ ਦਾ ਸੈਗਮੈਂਟ ਹੈਗਾ ਇਹ ਲਾਈਵ ਕੀਤਾ ਜਾ ਰਿਹਾ, ਹੁਣ ਵੀ ਲਾਈਵ ਹੋ ਰਿਹਾ। ਅਸੀਂ ਕਾਲਸ ਲੈਣੀਆਂ ਸ਼ੁਰੂ ਕਰ ਦਿੱਤੀਆਂ ਨੇ, ਤੁਸੀਂ ਕਾਲ ਕਰ ਸਕਦੇ ਹੋ six zero four two zero four zero six hundred. ਤੁਹਾਡਾ ਕਮੈਂਟ, ਤੁਹਾਡਾ ਸੰਖੇਪ ਸਵਾਲ ਪ੍ਰੋਗਰਾਮ 'ਚ ਸ਼ਾਮਲ ਕੀਤੇ ਜਾਣ ਦੀ ਹਰ ਸੰਭਵ ਕੋਸ਼ਿਸ਼ ਰਹੇਗੀ। ਔਰ ਪੁਲਿਸ ਸਟੇਟ ਬਣ ਚੁੱਕਾ ਪੰਜਾਬ ਕਿ ਇਹ ਗੱਲਾਂ ਬਾਤਾਂ ਸਿਰਫ ਵਿਰੋਧੀਆਂ ਨੇ ਫੈਲਾਈਆਂ ਨੇ? ਪਟਿਆਲੇ ਵਾਲੀ ਘਟਨਾ ਦੱਸੋ ਸਾਨੂੰ, ਉਹਦਾ ਮੂਲ ਕੀ ਸੀਗਾ ਤੇ ਉੱਥੇ ਕੀ ਹੋਇਆ, ਫੌਜੀ ਅਫਸਰ ਨੂੰ ਕਿਉਂ ਕੁੱਟਿਆ ਗਿਆ ਜਾਂ ਉਹਦੇ ਤੇ ਕੇਸ ਦਰਜ ਕੀਤਾ ਗਿਆ?
ਰੋਮਾਣਾ ਸਾਹਿਬ, ਆਪਾਂ ਇੱਕ ਗੱਲ ਲਗਾਤਾਰ ਇਸ ਪਲੇਟਫਾਰਮ ਤੇ ਕਰ ਰਹੇ ਹਾਂ ਕਿ ਜਿਸ ਤਰੀਕੇ ਦੀਆਂ ਸ਼ਕਤੀਆਂ ਪੰਜਾਬ ਪੁਲਿਸ ਨੂੰ ਦਿੱਤੀਆਂ ਗਈਆਂ ਨੇ ਜਾਂ ਉਹਨਾਂ ਨੇ ਆਪਣੇ ਆਪ ਲੈ ਲਈਆਂ ਨੇ, ਜਿਨ੍ਹਾਂ ਦੇ ਵਿੱਚ ਲਗਾਤਾਰ ਕੁਝ ਅਜਿਹੇ ਐਨਕਾਊਂਟਰ ਜਿਨ੍ਹਾਂ ਦੀ ਬੇਹੱਦ ਆਇਡੈਂਟੀਕਲ ਜਿਹੀ ਸਟੋਰੀ ਹੁੰਦੀ ਹੈ, ਉਹ ਤੇ ਵੀ ਆਪਾਂ ਸਵਾਲ ਲਗਾਤਾਰ ਕਰਦੇ ਰਹੇ ਹਾਂ। ਪੁਲਿਸ ਦੀ ਐਫੀਸ਼ੀਐਂਸੀ ਤੇ ਸਵਾਲ ਨਹੀਂ ਕੀਤਾ ਜਾ ਸਕਦਾ, ਪਰ ਜਦੋਂ ਵੀ ਐਕਸਟਰਾ ਜੁਡੀਸ਼ੀਅਲ ਕੰਮ ਧੰਦੇ ਜਿਹੜੇ ਨੇ ਉਹ ਸਰਕਾਰੀ ਅਦਾਰੇ ਕਰਨਗੇ, ਲਾਅ ਐਨਫੋਰਸਿੰਗ ਏਜੰਸੀਆਂ ਕਰਨਗੀਆਂ, ਉਸ ਦੇ ਨਤੀਜੇ ਮਾੜੇ ਆਉਂਦੇ ਆ। ਔਰ ਪਟਿਆਲੇ ਦੀ ਉਹ ਘਟਨਾ ਜਿਹੜੀ ਆ, ਉਹ ਵੀ ਸ਼ਾਇਦ ਇਸੇ ਦਾ ਇੱਕ ਨਤੀਜਾ ਦੱਸਿਆ ਜਾ ਰਿਹਾ ਕਿ ਇੱਕ ਕਰਨਲ ਰੈਂਕ ਦਾ ਅਧਿਕਾਰੀ ਆਪਣੇ ਪਰਿਵਾਰ ਦੇ ਨਾਲ ਪਟਿਆਲੇ ਪਹੁੰਚਦਾ। ਰਾਤ ਨੂੰ ਕੁਝ ਈਟਰੀਜ਼ ਜਿਹੜੀਆਂ ਖੁੱਲੀਆਂ ਸੀ ਉਸ ਸਮੇਂ, ਕੁਝ ਜਿਹੜੇ ਰੇਹੜੀਆਂ ਹੁੰਦੀਆਂ ਨੇ ਉਹਨਾਂ ਦੇ ਉੱਤੇ ਜਾ ਕੇ ਕੁਝ ਖਾਣ ਪੀਣ ਦਾ ਸਮਾਨ ਲੈਂਦੇ ਨੇ। ਇਸ ਦੌਰਾਨ ਇੱਕ ਪੁਲਿਸ ਦੀ ਗੱਡੀਆਂ ਆਉਂਦੀਆਂ ਨੇ ਤੋਂ ਜਿਨ੍ਹਾਂ ਦੇ ਵਿੱਚ ਇੰਸਪੈਕਟਰ ਰੈਂਕ ਦੇ ਅਧਿਕਾਰੀ ਤੇ ਕੁਝ ਕਾਂਸਟੇਬਲਸ ਵੀ ਹੁੰਦੇ ਆ, ਉਹਨਾਂ ਨਾਲ ਤਕਰਾਰ ਹੁੰਦੀ ਆ। ਕਿਹੜੀ ਗੱਲ ਤੋਂ ਹੁੰਦੀ ਆ ਇਹ ਹੁਣ ਹਜੇ ਡਿਸਪਿਊਟ ਦਾ ਵਿਸ਼ਾ।
ਜੀ
ਉਸ ਤਕਰਾਰ ਦੇ ਵਿੱਚ ਉਸ ਕਰਨਲ ਔਰ ਉਸ ਦੇ ਬੱਚਿਆਂ ਦੀ ਕੁੱਟਮਾਰ ਕੀਤੀ ਜਾਂਦੀ ਆ, ਤੋੜ ਭੰਨ ਵੀ ਹੋ ਜਾਂਦੀ ਆ ਉਹਨਾਂ ਦੀ, ਔਰ ਇਸ ਦੇ ਖਿਲਾਫ ਪਹਿਲਾਂ ਪਰਚਾ ਦਰਜ ਅਣਪਛਾਤਿਆਂ ਦੇ ਕੀਤਾ ਜਾਂਦਾ। ਪਰ ਕੱਲ ਡਾਕਟਰ ਨਾਨਕ ਸਿੰਘ ਐਸਐਸਪੀ ਪਟਿਆਲਾ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਜਾਂਦਾ ਕਿ ਚਾਰ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਸਣੇ ਬਾਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਵਿਭਾਗੀ ਜਾਂਚ ਖੋਲ੍ਹ ਦਿੱਤੀ ਗਈ ਆ। ਔਰ ਜਿਵੇਂ ਕਿ ਅਕਸਰ ਅਸੀਂ ਭਾਰਤ ਤੇ ਪੰਜਾਬ 'ਚ ਦੇਖਦੇ ਹਾਂ, ਕ੍ਰਾਸ ਪਰਚੇ, ਕਾਊਂਟਰ ਪਰਚੇ ਜਿਨ੍ਹਾਂ ਨੂੰ ਕਹਿੰਦੇ ਆ, ਉਹ ਦੋਨਾਂ ਧਿਰਾਂ ਵੱਲੋਂ ਹੋਏ ਹੋਏ ਨੇ।
ਹੂੰ
ਪੁਲਿਸ ਨੇ ਵੀ ਕਰਨਲ ਦੇ ਉੱਤੇ ਪਬਲਿਕ ਪਲੇਸ 'ਚ ਸ਼ਰਾਬ ਪੀਣ ਤੇ ਹੋਰ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰ ਦਿੱਤਾ ਜੀ।
ਜੀ ਅੰਮ੍ਰਿਤਪਾਲ ਦੇ ਸੰਗੀਆਂ ਸਾਥੀਆਂ ਨੂੰ ਪੰਜਾਬ ਲੈ ਕੇ ਆਂਦੇ ਜਾਣ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ, ਕਿੱਥੇ ਖੜੀ ਹੈ ਗੱਲ ਇਹ?
ਮੈਂ ਕਿਹਾ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਹੋਣੀ ਚਰਚਾ ਕਿ ਅੰਮ੍ਰਿਤਪਾਲ ਸਿੰਘ ਦਾ ਐਨਐਸਏ ਹਟ ਰਿਹਾ ਜਾਂ ਉਹਨਾਂ ਦੇ ਸਾਥੀਆਂ ਦੇ ਐਨਐਸਏ ਹਟਾਇਆ ਜਾ ਰਿਹਾ, ਉਹਨਾਂ ਨੂੰ ਪੰਜਾਬ ਲਿਆਂਦਾ ਜਾਊਗਾ। ਪਰ ਇਹਦੇ 'ਚ ਜਾਣਕਾਰੀ ਦਈਏ ਕਿ ਅੰਮ੍ਰਿਤਪਾਲ ਸਿੰਘ, ਪੱਪਲਪ੍ਰੀਤ ਤੇ ਇੱਕ ਹੋਰ ਵਿਅਕਤੀ ਵਰਿੰਦਰ ਚੌਹਾਲ, ਇਹਨਾਂ ਦਾ ਐਨਐਸਏ ਜਿਹੜਾ ਰਿਵੋਕ ਨਹੀਂ ਕੀਤਾ ਗਿਆ, ਯਾਨੀ ਹਟਾਇਆ ਨਹੀਂ ਗਿਆ। ਬਾਕੀ ਦਸਾਂ ਚੋਂ ਸੱਤ ਬੰਦਿਆਂ ਦਾ ਜਿਹੜਾ ਐਨਐਸਏ ਆ ਉਹਦੀ ਜਾਣਕਾਰੀ ਆ ਕਿ ਉਸ ਨੂੰ ਹਟਾ ਦਿੱਤਾ ਗਿਆ। ਔਰ ਪੰਜਾਬ ਲਿਆਉਣ ਦੀ ਜਿਹੜੀ ਕਾਰਵਾਈ ਆ ਉਹ ਤਕਰੀਬਨ ਸਾਰਿਆਂ ਦੀ ਚਲਾਈ ਜਾਊਗੀ, ਪਰ ਮਿਲੀ ਜਾਣਕਾਰੀ ਅਨੁਸਾਰ ਹਜੇ ਦੋ ਬੰਦਿਆਂ ਦਾ ਟ੍ਰਾਂਜ਼ਿਟ ਰਿਮਾਂਡ ਮਿਲਿਆ, ਬਾਕੀ ਕਾਨੂੰਨੀ ਪ੍ਰਕਿਰਿਆ ਜਾਰੀ ਆ।
ਹੂੰ
ਦੋ ਦਰਜਨ ਤੋਂ ਵੱਧ ਪੁਲਿਸ ਅਧਿਕਾਰੀ ਜਿਹੜੇ ਆ ਇਸ ਮਸਲੇ ਨੂੰ ਪੂਰਾ ਕਰਨ ਵਾਸਤੇ ਪਹੁੰਚੇ ਹੋਏ ਆ, ਪਰ ਆਉਂਦੇ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਪੰਜਾਬ ਲਿਆਂਦੇ ਜਾਣਗੇ, ਪੰਜਾਬ ਦੇ ਵਿੱਚ ਜਿਹੜੇ ਮੁਕੱਦਮੇ ਆ ਉਹਨਾਂ ਨੂੰ ਚਲਾਇਆ ਜਾਊਗਾ ਜੀ।
ਜੀ ਸ਼੍ਰੋਮਣੀ ਅਕਾਲੀ ਦਲ ਦੇ ਮਹਾਜ ਤੇ ਗੱਲ ਕੀਤੀ ਜਾਵੇ ਤਾਂ ਇੱਕ ਤੇ ਮੈਂਬਰਸ਼ਿਪ ਦੀ ਲੇਟੈਸਟ ਪੋਜੀਸ਼ਨ ਕੀ ਹੈ ਉਹਦੇ ਬਾਰੇ ਦੱਸਿਓ ਸਾਨੂੰ, ਤੇ ਇੱਕ ਮਜੀਠੀਆ ਹੋਣਾ ਦਾ ਜਿਹੜਾ ਕੋਰਟ ਕਚਹਿਰੀਆਂ 'ਚ ਵੱਜਦੀਆਂ ਹੋਈਆਂ ਆਵਾਜ਼ਾਂ, ਇੱਕ ਵਾਰੀ ਫੇਰ ਸਾਰਾ ਕੁਝ ਇਹ ਫੋਕਸ 'ਚ ਆ ਗਿਆ।
ਔਰ ਰੋਮਾਣਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਆਪਣੀ ਭਰਤੀ ਦੀ ਸਮੀਖਿਆ ਕਰਨ ਵਾਸਤੇ ਤੇ ਕੁਝ ਹੋਰ ਮਸਲਿਆਂ ਵਾਸਤੇ ਉਹਨਾਂ ਨੇ ਆਪਣੀ ਇੱਕ ਪੀਏਸੀ ਦੀ ਮੀਟਿੰਗ ਸੱਦੀ ਸੀ, ਜਿਹਦੇ 'ਚ ਅਬਜ਼ਰਵਰ ਵੀ ਸ਼ਾਮਲ ਹੋਏ। ਇਸ ਮੀਟਿੰਗ 'ਚ ਕੁਝ ਫੈਸਲੇ ਕੀਤੇ ਗਏ ਜਿਹੜੇ ਲੋਕਾਂ ਨੂੰ ਦੱਸੇ ਗਏ, ਪ੍ਰੈਸ ਨੂੰ ਦੱਸੇ ਗਏ, ਜਿਹਦੇ 'ਚ ਬਾਈ ਮਾਰਚ ਨੂੰ ਜੋ ਸਟੈਲਨ ਤਾਮਿਲਨਾਡੂ ਦੇ ਮੁੱਖ ਮੰਤਰੀ ਨੇ ਉਹਨਾਂ ਨੇ ਮੀਟਿੰਗ ਕਾਲ ਕੀਤੀ ਆ, ਉਹਦੇ 'ਚ ਵੀ ਸ਼ਾਮਲ ਹੋਣ ਦੀ ਗੱਲ ਕੀਤੀ ਗਈ ਆ। ਡੀਲਿਮਿਟੇਸ਼ਨ ਤੋਂ ਲੈ ਕੇ ਫੈਡਰਲ ਸਟਰਕਚਰ ਦੇ ਬਾਰੇ ਇਹਦੇ ਤੇ ਚਰਚਾ ਕੀਤੀ ਜਾਊਗੀ। ਨਾਲ ਭੁੰਦੜ ਸਾਹਿਬ ਨੇ ਅਪੀਲ ਕੀਤੀ ਏਕੇ ਦੀ, ਔਰ ਏਕੇ ਦੀ ਅਪੀਲ ਕੀਤੀ ਗਈ ਆ ਉਸ ਉਦੋਂ ਪਹਿਲਾਂ ਜਦੋਂ ਕਿ ਹੁਣ ਅਕਾਲ ਤਖਤ ਸਾਹਿਬ ਵੱਲੋਂ ਮਨੋਨੀਤ ਕੀਤੀ ਗਈ ਕਮੇਟੀ ਜਿਹੜੀ ਆ, ਉਹਨਾਂ ਨੇ ਹੁਣ ਤੋਂ ਕੁਝ ਘੰਟੇ ਬਾਅਦ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ, ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਦਰਬਾਰ ਸਾਹਿਬ ਦੇ ਬਾਹਰ ਗਲਿਆਰੇ ਦੇ ਵਿੱਚ ਆਪਣੀ ਭਰਤੀ ਜਿਹੜੀ ਆ ਉਸ ਦੀ ਸ਼ੁਰੂਆਤ ਕਰਨੀ ਆ।
ਜੀ
ਔਰ ਦੋਨੋਂ ਧਿਰਾਂ ਇਸ ਸਮੇਂ ਇੱਕ ਦੂਜੇ ਦੇ ਉੱਤੇ ਇਲਜ਼ਾਮਾਤ ਲਾ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਇਸ ਭਰਤੀ ਨੂੰ ਬੋਗਸ ਦੱਸ ਰਿਹਾ, ਜਦੋਂ ਕਿ ਵਿਰੋਧੀ ਧੜਾ ਜਿਹੜਾ ਉਹ ਅਕਾਲ ਤਖਤ ਤੋਂ ਬਾਗੀ ਹੋਣ ਦੇ ਇਲਜ਼ਾਮਾਤ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਉੱਤੇ ਲਗਾ ਰਹੇ ਆ ਜੀ।
ਹਾਂ ਬਿਲਕੁਲ, ਚੀਮਾ ਸਾਹਿਬ, ਡਾਕਟਰ ਚੀਮਾ ਦਾ ਬਿਆਨ ਵੀ ਆਇਆ ਕਿ ਇਲੀਗੈਲਿਟੀ ਇਨਵੋਲਵ ਹੋਏਗੀ ਜੇਕਰ ਇੰਜ ਹੁੰਦਾ ਤਾਂ। ਖੈਰ ਦੇਖਦੇ ਭਲਾ ਬਣਦਾ ਕੀ ਹੈ। ਕੇਜਰੀਵਾਲ ਸਾਹਿਬ ਪੰਜਾਬ 'ਚ ਨੇ, ਵਿਪਾਸਨਾ ਵਾਲਾ ਕੰਮ ਤਾਂ ਮੈਂ ਖੈਰ ਨਿਬੜ ਗਿਆ, ਹੁਣ ਕੀ ਕਰ ਰਹੇ ਨੇ?
ਰੋਮਾਣਾ ਸਾਹਿਬ ਹੁਣ ਇਲੈਕਸ਼ਨ ਲੜ ਰਹੇ ਆ। ਵਿਪਾਸਨਾ ਦਾ ਕੋਰਸ ਖਤਮ ਕਰਨ ਤੋਂ ਬਾਅਦ ਇੱਕ ਦਿਨ ਲਈ ਅੰਮ੍ਰਿਤਸਰ ਸਾਹਿਬ ਪਹੁੰਚਦੇ ਆ, ਪਰ ਐਤਵਾਰ ਤੋਂ ਲਗਾਤਾਰ ਲੁਧਿਆਣੇ ਦੇ ਵਿੱਚ ਡੇਰੇ ਨੇ।
ਹੂੰ
ਕੱਲ੍ਹ ਯਾਨੀ ਸੋਮਵਾਰ ਦੇ ਦਿਨ ਭਾਰਤੀ ਸਮੇਂ ਅਨੁਸਾਰ ਉਹਨਾਂ ਨੇ ਕੁਝ ਮੀਟਿੰਗਾਂ ਕੀਤੀਆਂ ਭਗਵੰਤ ਮਾਨ ਸਾਹਿਬ ਦੇ ਨਾਲ, ਲੋਕ ਮਿਲਣੀਆਂ ਕੀਤੀਆਂ ਗਈਆਂ ਇੱਕ ਦੋ ਜਗ੍ਹਾ ਦੇ ਉੱਤੇ, ਇੱਕ ਇਲਾਕੇ ਦੇ ਵਿੱਚ ਪੈਦਲ ਚੱਲ ਕੇ ਲੋਕਾਂ ਨੂੰ ਮਿਲਿਆ ਵੀ ਗਿਆ। ਸ਼ਾਮ ਨੂੰ ਇੰਡਸਟਰੀਸਟਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਔਰ ਲੁਧਿਆਣਾ ਤੇ ਲੁਧਿਆਣਾ ਪੱਛਮੀ ਦੀ ਤਰੱਕੀ ਦੀ ਲਗਾਤਾਰ ਹੁਣ ਗੱਲ ਜਿਹੜੀ ਉਹ ਕੀਤੀ ਜਾ ਰਹੀ ਹੈ, ਕਿਉਂਕਿ ਲੁਧਿਆਣਾ ਪੱਛਮੀ ਸੀਟ ਦੀ ਇਲੈਕਸ਼ਨ ਕਿਸੇ ਸਮੇਂ ਵੀ ਡਿਕਲੇਅਰ ਹੋ ਸਕਦੀ ਆ। ਆਮ ਆਦਮੀ ਪਾਰਟੀ ਨੇ ਕੈਂਡੀਡੇਟ ਡਿਕਲੇਅਰ ਕਰ ਦਿੱਤਾ। ਅੱਜ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ, ਇਸ ਤੋਂ ਕੁਝ ਘੰਟੇ ਬਾਅਦ ਲੁਧਿਆਣਾ ਦੇ ਵਿੱਚ ਉਹਨਾਂ ਦੇ ਕੁਝ ਹੋਰ ਪ੍ਰੋਗਰਾਮ ਨੇ, ਕੁਝ ਇਕੱਠ ਰੱਖੇ ਗਏ ਆ। ਸਿਵਲ ਹਸਪੀਟਲ ਦੀ ਨਵੀਨੀਕਰਨ ਦਾ ਉਦਘਾਟਨ ਵੀ ਕੀਤਾ ਜਾਣਾ। ਸੋ ਕੇਜਰੀਵਾਲ ਜਿਹੜੇ ਨੇ ਇਸ ਸਮੇਂ ਪੰਜਾਬ ਦੇ ਵਿੱਚ ਆਪਣੀ ਰਾਜਨੀਤਿਕ ਹਲਚਲ ਉਸ ਨੂੰ ਲਗਾਤਾਰ ਚਲਾਉਂਦੇ ਹੋਏ ਨਜ਼ਰ ਆ ਰਹੇ ਆ।
ਹੂੰ ਕਾਲਰਸ ਨੂੰ ਬੇਨਤੀ ਹੈ ਕਿ ਹੁਣ ਕਾਲ ਕਰ ਸਕਦੇ ਹੋ ਰਾਈਟ ਅਵੇ। ਤੁਹਾਡੀ ਇੱਕ ਦੋ ਕਾਲਸ ਲੈ ਕੇ ਦੇਖਦੇ ਭਲਾ ਕੀ ਤੁਹਾਡੇ ਮਨ ਦੇ ਵਿੱਚ ਹੈ। ਗਰੇਵਾਲ ਸਾਹਿਬ, ਤੁਸੀਂ ਉਸ ਹਲਕੇ 'ਚ ਰਹਿੰਦੇ ਹੋ ਜਿੱਥੇ ਕਿ ਬਾਈ ਇਲੈਕਸ਼ਨ ਹੋਣੀ ਹੈ, ਹਵਾ ਕੀ ਕਹਿੰਦੀ ਹੈ ਗਰੇਵਾਲ ਸਾਹਿਬ?
ਰੋਮਾਣਾ ਸਾਹਿਬ ਦੇਖੋ, ਸਰਕਾਰ ਦਾ ਕੰਮ ਆ ਜੀ, ਰੋਮਾਣਾ ਸਾਹਿਬ ਸਰਕਾਰ ਦਾ ਕੰਮ ਆ ਔਰ ਇੱਕ ਅੱਛਾ ਕੈਂਡੀਡੇਟ ਜਿਹੜਾ ਲੋਕਾਂ ਦੇ ਵਿੱਚ ਰਾਜ ਸਭਾ ਮੈਂਬਰ ਹੋਣ ਤੋਂ ਬਾਅਦ ਲਗਾਤਾਰ ਜੁੜਿਆ ਰਿਹਾ।
ਜੀ ਹੂੰ ਹੂੰ
ਹਾਲਾਂਕਿ ਆਪਾਂ ਬਹੁਤ ਵਾਰੀ ਗੱਲ ਕੀਤੀ ਆ ਕਿ ਇਹ ਸੰਬੰਧਿਤ ਰਾਜ ਸਭਾ ਮੈਂਬਰ ਜਿਹੜੇ ਹੁਣ ਕੈਂਡੀਡੇਟ ਨੇ ਸੰਜੀਵ ਅਰੋੜਾ, ਇਹ ਕੁਝ ਇੱਕ ਪ੍ਰੋਜੈਕਟਾਂ ਦੇ ਵਿੱਚ ਖਾਸ ਜ਼ਿੰਮੇਵਾਰੀ ਲੈਂਦੇ ਆ ਕਿਉਂਕਿ ਉਹਨਾਂ ਦੇ ਕੁਝ ਬਿਜ਼ਨਸ ਇੰਟਰਸਟ ਵੀ ਆ, ਪਰ ਵਪਾਰੀਆਂ ਦੇ ਨਾਲ, ਇੰਡਸਟਰੀਸਟਾਂ ਦੇ ਨਾਲ ਸੰਬੰਧ ਚੰਗੇ ਨੇ। ਆਮ ਲੋਕ ਹਜੇ ਖੁੱਲ੍ਹ ਕੇ ਬੋਲ ਨਹੀਂ ਰਹੇ। ਹਾਂ, ਇਹ ਜ਼ਰੂਰ ਆ ਕਿ ਸਰਕਾਰ ਨੂੰ ਕੁਝ ਐਜ ਜ਼ਰੂਰ ਨਜ਼ਰ ਆ ਰਿਹਾ। ਦੂਸਰੀ ਗੱਲ ਇਹ ਹੈ ਕਿ ਇਸ ਹਲਕੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਸੰਭਾਵੀ ਕੈਂਡੀਡੇਟ ਹੋ ਸਕਦੇ ਆ, ਇੱਕ ਤਾਕਤਵਰ ਕੈਂਡੀਡੇਟ ਨੇ, ਪਰ ਬੀਜੇਪੀ ਨੇ ਹਜੇ ਆਪਣੇ ਜਿਹੜੇ ਪੱਤੇ ਆ ਉਹ ਨਹੀਂ ਖੋਲ੍ਹੇ।
ਬਹੁਤ ਸਾਰੀ ਚਰਚਾ ਜਿਹੜੀ ਆ ਉਹ ਚੱਲ ਰਹੀ ਆ, ਪਰ ਬੀਜੇਪੀ ਦੇ ਕੈਂਡੀਡੇਟ ਦੇ ਆਉਣ ਤੋਂ ਬਾਅਦ ਜਿਹੜਾ ਮਾਹੌਲ ਆ ਉਹਦੇ ਬਾਰੇ ਕੁਝ ਕਲੈਰਿਟੀ ਜ਼ਰੂਰ ਆ ਸਕਦੀ ਹੈ ਕਿ ਕਿੰਨਾ ਕੁ ਨੇੜਲਾ ਮੈਚ ਹੋ ਸਕਦਾ ਜਾਂ ਇਹ ਕੋਈ ਵਨ ਸਾਈਡਡ ਕੰਮ ਹੋ ਸਕਦਾ।
ਜੀ।
ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਪ੍ਰਭਾਵ ਇਸ ਇਲਾਕੇ ਵਿੱਚ ਮੌਜੂਦਾ ਸਮੇਂ 'ਚ ਨਹੀਂ ਗਾ, ਹਾਲਾਂਕਿ ਇਸ ਤੋਂ ਪਹਿਲਾਂ ਕਈ ਵਾਰੀ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਐਮਐਲਏ ਵੀ ਬਣ ਚੁੱਕੇ ਆ ਜੀ।
ਮੈਂ ਕਾਲਰਸ ਨੂੰ ਬੇਨਤੀ ਕਰਾਂ ਕਿ ਛੇਤੀ ਦੇ ਨੇ ਆਪਾਂ ਦੋ ਤਿੰਨ ਕਾਲਾਂ ਲੈ ਸਕਦੇ ਹਾਂ। ਅਗਰ ਕਾਲ ਕਰਨਾ ਚਾਹੋ, ਇੱਕ ਦੋ ਕਾਲਾਂ ਹੋਲਡ ਤੇ ਆ ਗਈਆਂ ਸਨ, ਦੁਬਾਰਾ ਕਾਲ ਕਰ ਸਕਦੇ ਹੋ ਛੇ ਜ਼ੀਰੋ ਚਾਰ ਦੋ ਜ਼ੀਰੋ ਚਾਰ ਜ਼ੀਰੋ ਛੇ ਜ਼ੀਰੋ। ਅਗਰ ਗਰੇਵਾਲ ਸਾਹਿਬ ਨਾਲ ਕੋਈ ਪੁੱਛਣਾ ਹੈ, ਦੱਸਣਾ ਹੈ, ਕੋਈ ਕਮੈਂਟ ਕਰਨਾ ਚਾਹੁੰਦਾ ਹੈ ਚਾਹੁੰਦੇ ਹੋ ਤਾਂ ਪੰਜਾਬ ਦੇ ਪੁਲਿਸ ਨਾਲ ਜੁੜੀਆਂ ਹੋਈਆਂ ਘਟਨਾਵਾਂ ਦਾ ਜ਼ਿਕਰ ਹੋਇਆ ਸੀਗਾ, ਅੰਮ੍ਰਿਤਪਾਲ ਹੁਣਾਂ ਦੇ ਸੰਗੀਆਂ ਸਾਥੀਆਂ ਨੂੰ ਲੈ ਕੇ ਆਉਣ ਦੀ ਗੱਲ ਹੋਈ ਹੈ, ਅਕਾਲ ਤਖਤ ਤੇ ਭਰਤੀ ਦੀ ਗੱਲ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੀ ਗੱਲ ਅਤੇ ਕੇਜਰੀਵਾਲ ਸਾਹਿਬ ਦਾ ਪੰਜਾਬ ਦੇ ਵਿੱਚ ਆ ਕੇ ਇਲੈਕਸ਼ਨ ਦੀਆਂ ਤਿਆਰੀਆਂ ਦੀ ਗੱਲ ਹੋਈ ਹੈ। ਅਤੇ ਭੁੱਲਰ ਸਾਹਿਬ ਕੀ ਕਹਿਣਾ ਚਾਹੁੰਦੇ ਹੋ? ਭੁੱਲਰ ਸਾਹਿਬ ਸਤਿ ਸ਼੍ਰੀ ਅਕਾਲ।
ਹਾਂਜੀ ਸ- ਹਾਂਜੀ ਸਤਿ ਸ਼੍ਰੀ ਅਕਾਲ ਰੋਮਾਣਾ ਸਾਹਿਬ, ਸਤਿ ਸ਼੍ਰੀ ਅਕਾਲ ਗਰੇਵਾਲ ਸਾਹਿਬ।
ਹਾਂਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਪੁੱਛਣਾ ਸੀ ਜਿਹੜਾ ਲੁਧਿਆਣੇ 'ਚ ਹਿੰਦੂਆਂ ਨੇ ਮੁਸਲਮਾਨਾਂ ਉੱਤੇ ਅਟੈਕ ਕੀਤਾ ਤੇ ਉਸ ਤੋਂ ਬਾਅਦ ਸੈਂਟਰ ਦੇ ਮਿਨਿਸਟਰ ਨੇ ਆ ਕੇ ਧਮਕੀਆਂ ਦਿੱਤੀਆਂ ਫੋਨ ਤੇ, ਉਹਦੇ ਬਾਰੇ ਮਾੜਾ ਜਿਹਾ ਦੱਸੋ।
ਆ ਮੇਰਾ ਖਿਆਲ ਸਵਾਲ ਠੀਕ ਨਹੀਂ ਹੈ। ਹਿੰਦੂਆਂ ਨੇ ਮੁਸਲਮਾਨਾਂ ਤੇ ਅਟੈਕ ਨਹੀਂ ਕੀਤਾ, ਬੰਦਿਆਂ ਨੇ ਕੁਝ ਵਿਗੜਿਆਂ ਨੇ ਕੀਤਾ, ਵਿਗੜਿਆਂ ਦੇ ਉੱਤੇ ਜਾਂ ਅਟੈਕ ਹੋ ਗਿਆ ਹੋਣਾ, ਪਰ ਇਦਾਂ ਆਪਾਂ ਇੱਕ ਰਸਤੇ 'ਚ ਸਾਰਿਆਂ ਨੂੰ ਨਾ ਬੰਨੀਏ। ਇਹ ਸਵਾਲ ਆਪਣੇ ਆਪ ਥੋੜ੍ਹਾ ਜਿਹਾ ਠੀਕ ਨਹੀਂ ਲੱਗਦਾ ਮੈਨੂੰ। ਟਾਂਡੀ ਮੰਗਤਾ ਜੀ ਕੀ ਪੁੱਛਣਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਮੈਂ ਤਾਂ ਸਵਾਲ ਇਹ ਕਰਨਾ ਵੀ ਜਿਹੜੇ ਪੁਲਿਸ ਵਾਲੇ ਲਾਹ ਦਿੱਤੇ ਜਾਂਦੇ ਆ, ਕੀ ਉਹਨਾਂ ਨੂੰ ਤਨਖਾਹ ਮਿਲਦੀ ਰਹਿੰਦੀ ਆ? ਕਿ ਮੁੜ ਕੇ ਜਦੋਂ ਬਹਾਲ ਹੁੰਦੇ ਆ ਤਾਂ ਇਹ ਮੀਡੀਆ ਰੌਲਾ ਕਾਹਦੇ ਨਹੀਂ ਪਾਉਂਦਾ ਬਈ ਉਹ ਹੁਣ ਮੁੜ ਕੇ?
ਸਸਪੈਂਸ ਜਿਹੜੇ ਜਿਹੜੇ ਸਸਪੈਂਡ ਹੁੰਦੇ ਨੇ ਉਹਨਾਂ ਨੂੰ ਤਨਖਾਹ ਮਿਲਦੀ ਕਿ ਨਹੀਂ ਮਿਲਦੀ ਪੁੱਛਦੇ ਹਾਂ ਜੀ ਆਪਾਂ। ਗਰੇਵਾਲ ਸਾਹਿਬ ਜੀ, ਲੁਧਿਆਣੇ 'ਚ ਕੋਈ ਕਾਰਵਾਈ ਹੋਈ ਹੈ? ਬੰਦੇ ਬੰਦਿਆਂ ਨੂੰ ਕੁੱਟੀ ਜਾਂਦੇ ਆ?
ਰੋਮਾਣਾ ਸਾਹਿਬ, ਜਦੋਂ ਹੋਲੀ ਦੇ ਪ੍ਰੋਗਰਾਮ ਚੱਲ ਰਹੇ ਸੀ ਉਦੋਂ ਵੀ ਆਪਾਂ ਚਰਚਾ ਕੀਤੀ ਸੀ ਕਿ ਰੀਸੈਂਟ ਟਾਈਮਸ ਦੇ ਵਿੱਚ ਹੋਲੀ ਜਿਹੜੀ ਆ ਉਹ ਭਾਈਚਾਰੇ ਦੇ ਤਿਉਹਾਰ ਦੀ ਜਗ੍ਹਾ ਤੇ ਕੁਝ ਨਫ਼ਰਤ ਵਧਾਉਣ ਦਾ ਕੰਮ ਵੀ ਕਰ ਜਾਂਦੀ ਅੱਜ ਕੱਲ੍ਹ। ਅਜਿਹੀ ਹੀ ਘਟਨਾ ਲੁਧਿਆਣੇ ਦੇ ਇੱਕ ਇਲਾਕੇ ਦੇ ਵਿੱਚ ਹੋਈ ਜਿੱਥੇ ਕਿ ਜ਼ਿਆਦਾਤਰ ਪੰਜਾਬ ਤੋਂ ਬਾਹਰਲੇ ਲੋਕ ਵਾ, ਜ਼ਿਆਦਾਤਰ ਕੀ ਮੈਂ ਕਹਿ ਸਕਦਾ ਕਿ ਨੱਬੇ ਪਚਾਨਵੇਂ ਪਰਸੈਂਟ ਤੋਂ ਵੱਧ ਲੋਕ ਜਿਹੜੇ ਆ ਪੰਜਾਬ ਤੋਂ ਬਾਹਰਲੇ ਵੱਸਦੇ ਆ, ਜਿਨ੍ਹਾਂ ਦੇ ਵਿੱਚ ਇਸ ਬਿਹਾਰੀ ਕਲੋਨੀ ਨਾਮ ਦੀ ਕਲੋਨੀ ਵਿੱਚ ਕੁਝ ਬਿਹਾਰ ਨਾਲ ਸੰਬੰਧਿਤ ਲੋਕ ਨੇ ਔਰ ਕੁਝ ਮਸਜਿਦਾਂ ਨੇ ਉੱਥੇ ਜਿਹੜੀਆਂ ਕਿ ਯੂਪੀ ਨਾਲ ਸੰਬੰਧਿਤ ਜਾਂ ਬਿਹਾਰ ਨਾਲ ਸੰਬੰਧਿਤ ਹੀ ਕੁਝ ਮੁਸਲਿਮ ਭਾਈਚਾਰੇ ਦੇ ਲੋਕਾਂ ਦੀਆਂ ਨੇ। ਉਹਨਾਂ ਦੀ ਆਪਸ ਦੇ ਵਿੱਚ ਹੋਲੀ ਦੇ ਦੌਰਾਨ ਇਹ ਜਿਹੜਾ ਝਗੜਾ ਹੋਇਆ, ਜਿਸ ਦੇ ਵਿੱਚ ਹਾਲਾਂਕਿ ਇਲਜ਼ਾਮਾਤ ਲੱਗੇ ਕਿ ਹਿੰਦੂ ਪੱਖ ਦੇ ਕੁਝ ਲੋਕਾਂ ਵੱਲੋਂ ਅਲੈਜਡਲੀ ਮੁਸਲਮਾਨਾਂ ਦੇ ਉੱਤੇ ਹਮਲਾ ਕੀਤਾ ਗਿਆ। ਇਹਦੇ ਵਿੱਚ ਗਿਰੀਰਾਜ ਸਿੰਘ ਜਿਹੜੇ ਕੇਂਦਰ ਦੇ ਮੰਤਰੀ ਨੇ, ਉਹ ਪੰਜਾਬ ਪਹੁੰਚਦੇ ਨੇ ਅਚਾਨਕ, ਪੰਜਾਬ ਦੇ ਵਿੱਚ ਕੁਝ ਆਪਣੇ ਇੰਡਸਟਰੀ ਸਾਥੀਆਂ ਨੂੰ ਮਿਲਦੇ ਨੇ ਤੇ ਫਿਰ ਇਹਦੇ ਬਾਰੇ ਚਰਚਾ ਕੀਤੀ ਜਾਂਦੀ ਆ।
ਹੂੰ
ਹਾਲਾਂਕਿ ਅੱਛੀ ਖਬਰ ਇਹ ਆ ਕਿ ਪੁਲਿਸ ਦੇ ਦਖਲ ਤੋਂ ਬਾਅਦ ਦੋਨਾਂ ਧਿਰਾਂ ਦਾ ਬੜਾ ਵਧੀਆ ਰਾਜੀਨਾਮਾ ਹੋ ਗਿਆ ਔਰ ਹਿੰਦੂ ਪੱਖ ਦੇ ਲੋਕਾਂ ਨੇ ਚੱਲਦੀ ਹੋਈ ਇਸ ਜਿਹੜੇ ਰਮਜ਼ਾਨ ਦਾ ਮਹੀਨਾ, ਉਹਦੇ ਵਿੱਚ ਇਫਤਾਰ ਦੀ ਪਾਰਟੀ ਵੀ ਇੱਕ ਰੱਖ ਲਈ ਆ। ਸੋ ਝਗੜਾ ਤਾਂ ਨਿਪਟਾਇਆ ਗਿਆ, ਪਰ ਇਹ ਮਸਲਾ ਜਿਹੜਾ ਬਹੁਤ ਜਗ੍ਹਾ ਦੇ ਉੱਤੇ ਹੁਣ ਬਾਰ-ਬਾਰ ਨਿਕਲ ਕੇ ਸਾਹਮਣੇ ਆਉਂਦਾ, ਖਾਸ ਕਰਕੇ ਲੁਧਿਆਣੇ ਵਰਗੇ ਜ਼ਿਲ੍ਹੇ 'ਚ।
ਜੀ।
ਜਿਹੜੀ ਤੁਹਾਡੀ ਮੰਗਤਾਈ ਦੀ ਗੱਲ ਕੀਤੀ ਹੈ ਨਾ ਜੀ, ਜਦੋਂ ਵੀ ਕੋਈ ਸਰਕਾਰੀ ਮੁਲਾਜ਼ਮ ਸਸਪੈਂਡ ਹੁੰਦਾ ਤਾਂ ਉਸ ਨੂੰ ਇੱਕ ਜਗ੍ਹਾ ਦੀ ਡਿਊਟੀ ਦੇ ਦਿੱਤੀ ਜਾਂਦੀ ਹੈ, ਕੰਮ ਕੋਈ ਨਹੀਂ ਦਿੱਤਾ ਜਾਂਦਾ, ਤਨਖਾਹ ਜਿਹੜੀ ਆ ਉਹ ਅੱਧੀ ਮਿਲਦੀ ਹੈ ਸਸਪੈਂਸ਼ਨ ਦੇ ਦੌਰਾਨ।
ਹੂੰ
ਪਰ ਇਹ ਜ਼ਰੂਰ ਆ ਕਿ ਡਿਪਾਰਟਮੈਂਟਲ ਇਨਕੁਆਇਰੀ, ਹਾਂ ਬਿਲਕੁਲ ਰੋਮਾਣਾ ਸਾਹਿਬ, ਉਹਦੇ 'ਚ ਦੋ ਤਰ੍ਹਾਂ ਦੇ ਨਾਲ ਹੋ ਜਾਂਦਾ।
ਜੇ ਬਹਾਲ ਹੋ ਜਾਏ ਫਿਰ ਸਾਰੀ ਮਿਲ ਜਾਂਦੀ ਹੈ
ਅਗਰ ਤਾਂ ਕੀਤੇ ਗਏ ਸਸਪੈਂਸ਼ਨ ਤੋਂ ਬਾਅਦ ਇਹ ਸਾਬਤ ਹੋ ਕੀਤਾ ਜਾਂਦਾ ਕਿ ਇਹਦੀ ਕੋਈ ਬਿਲਕੁਲ ਗਲਤੀ ਨਹੀਂ ਸੀ ਇਸ ਮਸਲੇ ਦੇ ਵਿੱਚ ਸਸਪੈਂਸ਼ਨ 'ਚ, ਤਾਂ ਸ਼ਾਇਦ ਕਈ ਵਾਰੀ ਜਿਹੜੀ ਪਿੱਛੇ ਰੋਕੀ ਗਈ ਤਨਖਾਹ ਉਹ ਵੀ ਮਿਲ ਜਾਂਦੀ ਆ, ਪਰ ਬਹਾਲ ਹੋਣ ਤੋਂ ਬਾਅਦ ਤਾਂ ਫਿਰ ਨਾਰਮਲ ਮਿਲਦੀ।
ਜੀ।
ਹਾਂ, ਇਹ ਜ਼ਰੂਰ ਆ ਕਿ ਸਸਪੈਂਸ਼ਨ ਦਾ ਦਾਗ ਲੱਗਿਆ ਹੋਵੇ ਤੇ ਕਈ ਵਾਰੀ ਇੰਕਰੀਮੈਂਟ ਡਿਲੇ ਹੁੰਦੇ ਆ, ਤਰੱਕੀਆਂ ਦੇ ਵਿੱਚ ਮੁਸ਼ਕਲ ਆਉਂਦੀ ਆ, ਸੋ ਦਿੱਕਤਾਂ ਜ਼ਰੂਰ ਹੋ ਜਾਂਦੀਆਂ ਨੇ।
ਹੂੰ ਮੁਸ਼ਕਲਾਂ ਆਉਂਦੀਆਂ ਨੇ, ਗਲਤੀ ਕਰੋਗੇ ਮੁਸ਼ਕਲਾਂ ਭੋਗਣੀਆਂ ਪੈ ਸਕਦੀਆਂ ਨੇ। ਮਿਹਰਬਾਨੀ ਅਤੇ ਮੈਂ ਮਾਫੀ ਚਾਹੁੰਦਾ, ਗਰੇਵਾਲ ਸਾਹਿਬ ਦੀ ਲਾਈਨ ਮੇਥੋਂ ਕੱਟੀ ਗਈ ਹੈ। ਹੁਣ ਮੇਰਾ ਖਿਆਲ ਗਰੇਵਾਲ ਸਾਹਿਬ ਨਾਲ ਸੰਪਰਕ ਸੰਭਵ ਨਹੀਂ ਹੋਣਾ, ਸਮਾਂ ਰਿਹਾ ਨਹੀਂ ਆਪਣਾ। I'll have to go for this break.
ਆਪਣੇ ਫਿਊਚਰ ਰਾਈਟਸ ਅਤੇ ਫਰੀਡਮ ਨੂੰ ਬਣਾਏ ਰੱਖਣ ਲਈ ਅੱਜ ਹੀ ਹਾਇਰ ਕਰੋ ਕੈਨੇਡਾ ਦੀਆਂ।